ਲਾਲ ਸਿੰਘ ਹੈ ਜੀ।
ਬਾਕੀ ਮੌਕੇ ਤੇ ਕੀ ਹੋਇਆ ਸੀ?
ਤੇ ਜਦੋਂ ਮਤਲਬ ਕਿ ਲਪਟਾਂ ਬੜੀ ਉੱਚੀ ਉੱਚੀ ਨਿਕਲਦੀਆਂ ਪਈਆਂ ਸੀਗੀਆਂ, ਤੇ ਜਦੋਂ ਅਸੀਂ ਉਧਰੋਂ ਆਣ ਕੇ ਵੇਖਿਆ ਤੇ ਫਾਇਰ ਬ੍ਰਿਗੇਡ ਦੀ ਗੱਡੀ ਨਾਲ ਪਾਣੀ ਲੈ ਕੇ ਪਹਿਲਾਂ ਹੀ ਟਾਇਰ ਬੁਝਾਏ, ਜਿਹੜਾ ਲਾਗੇ ਪਾਸੇ ਵਾਲਾ ਸੇਕ ਸੀ ਜਿਹੜਾ, ਉਹ ਪਹਿਲਾਂ ਦੂਰ ਕੀਤਾ। ਜਦੋਂ ਉਹ ਸੇਕ ਦੂਰ ਹੋਇਆ ਵਾ, ਫਿਰ ਅਸੀਂ ਥੋੜਾ ਉੱਤੇ ਗਏ ਆ ਉਹਦੇ ਉਹਦੇ ਉੱਤੋਂ ਬਾਅਦ ਕੈਬਨ, ਟਰੱਕ ਦੇ ਕੈਬਨ ਦੇ ਵਿੱਚੋਂ ਅੱਗ ਬੁਝਾਈ ਗਈ ਆ। ਸਾਰੇ ਵੀਰ ਨਾਲ ਸੀਗੇ, ਠੀਕ ਆ। ਉਹ ਜਦੋਂ ਕੈਬਨ ਦੇ ਵਿੱਚੋਂ ਅੱਗ ਬੁਝਾਈ ਗਈ ਆ, ਫਿਰ ਅਸੀਂ ਸਭ ਤੋਂ ਉਤਲੇ ਪਾਸੇ ਜਾ ਕੇ ਫਿਰ ਅਸੀਂ ਕਾਰ ਦੇ ਵਿੱਚ ਜਾਣੀ ਕਿ ਪਾਣੀ ਡਰੇਨ ਕੀਤਾ ਸਾਰਾ। ਹਾਂਜੀ ਹਾਂਜੀ ਉਹ ਉਹਨਾਂ ਚਿਰ ਸਭ ਜਿਹੜਾ ਸਭ ਤੋਂ ਅਗਲਾ ਟਾਇਰ ਸੀਗਾ, ਉੱਥੇ ਜ਼ਿਆਦਾ ਅੱਗ ਸੀ ਗੱਡੀ ਦੇ ਕੋਲ। ਜਿਹੜੀਆਂ ਲਾਸ਼ਾਂ ਸੀ, ਉਹ ਇੱਕਦਮ ਮੋਢਿਆਂ ਦੇ ਹੱਥ ਰੱਖੀਆਂ ਝੁਲਸੀਆਂ ਪਈਆਂ ਬਿਲਕੁਲ।
ਕਿੰਨੇ ਕਿੰਨੀਆਂ ਲਾਸ਼ਾਂ?
ਹਾਂਜੀ, ਬਿਲਕੁਲ ਸੜ ਕੇ ਭੁੱਜੇ ਪਏ ਆ।
ਕਿੰਨੇ ਕਿੰਨੇ?
ਇਹ ਦੋ ਸ਼ਾਇਦ ਮੀਆਂ ਤੇ ਬੀਵੀ ਹੋਣਗੇ, ਕਿਉਂਕਿ ਜਿਹੜੀ ਵਾਚ ਉਹ ਕੁੜੀਆਂ ਵਾਲੀ ਲੱਗੀ ਹੋਈ ਆ।
ਬੱਚਾ ਵੀ ਹੈਗਾ ਨਾਲ?
ਨਹੀਂ, ਬੱਚਾ ਨਹੀਂ। ਦੋ ਜਣੇ ਫਿਲਹਾਲ ਤੇ ਦੋ ਜਣੇ ਦਿਖਣ ਦੇ ਆ ਨਾ ਫਰੰਟ ਸੀਟ ਦੇ ਉੱਤੇ, ਪਿਛਲੀ ਸੀਟ ਦੋਨੇ ਉਹ ਖਾਲੀ ਨੇ। ਹਾਂਜੀ ਹਾਂਜੀ।
ਤੇ ਉਹ ਮੌਕੇ ਤੇ ਹੋ ਗਈ ਦੁਰਘਟਨਾ?
ਹਾਂਜੀ, ਜਦੋਂ ਅੱਗ ਲੱਗੀ, ਅੱਗ ਵੀ ਲਾ ਲਓ ਕਿ ਵੀਹ ਪੰਜੀ ਮਿੰਟਾਂ ਬਾਅਦ ਉਹ ਬੁੱਝੀ ਆ। ਜਦੋਂ ਬਹੁਤ ਜ਼ਿਆਦਾ ਜਾਣੀ ਕਿ ਅੱਗ ਲੱਗੀ ਆ ਨਾ, ਉਹ ਤੋਂ ਵੀਹ ਪੰਜੀ ਬਾਅਦ ਅੱਗ ਬੁੱਝੀ ਆ। ਹਾਂਜੀ ਹਾਂਜੀ।
ਇਹ ਜੀ ਥੋੜੀ ਦੇਰ ਹੀ ਪਹਿਲਾਂ ਸਾਨੂੰ ਇੱਕ ਫੋਨ ਤੇ ਮੈਸੇਜ ਆਇਆ ਕਿ ਜਿਹੜੀ ਰੋਡ ਤੇ ਸਰਾਮਪੁਰ ਪੁਲ ਤੇ ਇਸ ਤਰ੍ਹਾਂ ਕੋਈ ਟਰੱਕ ਆ ਤੇਲ ਵਾਲਾ ਭਰਿਆ ਤੇ ਉਹ ਮਤਲਬ ਉਹਨੂੰ ਅੱਗ ਲੱਗ ਗਈ ਜੀ। ਉਸ ਤੋਂ ਬਾਅਦ ਮੌਕੇ ਦਾ ਪਤਾ ਚੱਲਾ ਕਿ ਟਰੱਕ ਦੇ ਨਾਲ ਜੋ ਟਰੱਕ ਪਰਲੀ ਸਾਈਡ ਤੇ ਓਵਰ ਸਾਈਡ ਤੇ ਗਿਆ, ਉਸ 'ਚ ਦੇਖਿਆ ਗਿਆ ਕਿ ਇੱਕ ਕਾਰ ਵਾਲੇ ਸੀ ਕੋਈ ਆ ਰਹੇ ਸੀ ਆਪਣਾ ਅੰਮ੍ਰਿਤਸਰ ਤੋਂ ਸਾਈਡ ਤੋਂ, ਉਹਨਾਂ ਦੀ ਟੱਕ- ਟੱਕਰ ਹੋ ਗਈ ਆ ਤੇ ਔਰ ਜੀ ਕਾਫੀ ਨੁਕਸਾਨ ਹੋ ਗਿਆ ਵਾ। ਬਾਕੀ ਮੌਕੇ ਤੇ ਅਸੀਂ ਮਿੰਟੋ ਮਿੰਟੀ ਆਪਣੀ ਜੋ ਫਾਇਰ ਦੀਆਂ ਟੀਮਾਂ ਸੀ ਨਗਰ ਕੌਂਸਲ ਦੀਆਂ, ਉਹਨਾਂ ਸਭ ਤੋਂ ਪਹਿਲਾਂ ਪਹੁੰਚ ਕੇ ਜ- ਜਾ ਕੇ ਅੱਗ ਤੇ ਜਿਹੜਾ ਕਾਬੂ ਪਾਇਆ ਗਿਆ।
ਕਿੰਨੇ ਸਵਾਰ ਸੀ ਜਿਹੜੇ ਗੱਡੀ ਦੇ ਵਿੱਚ?
ਗੱਡੀ ਸਰ ਦੋ ਕਹਿ ਰਹੇ ਆ, ਬਾਕੀ ਦੇਖੋ ਹੁਣ ਜੇ ਪਤਾ ਲੱਗਿਆ ਕੋਈ ਗੱਡੀ ਵਿੱਚ ਥੋੜੀ ਦੱਬੀ ਹੋਈ ਆ ਤੇ ਹੋ ਸਕਦਾ ਕੋਈ
ਦੋਵਾਂ ਦੀ ਜਾਨ ਬਚ ਗਈ ਦੋਵਾਂ ਦੀ?
ਲੱਗਦਾ ਕੋਈ ਸੰਭਵ ਨਹੀਂ ਹੈ। ਹਾਂਜੀ।
ਤੇ ਹੋਰ ਕਿੰਨੇ ਬੰਦੇ ਸੀ?
ਔਰ ਬਸ ਗੱਡੀ ਵਿੱਚ ਹੀ ਬ- ਬੰਦੇ ਬਸ ਦੋ ਬੰਦੇ ਜਾਂਦੇ ਸੀ, ਮੀਆਂ ਬੀਬੀ ਸੀ ਸ਼ਾਇਦ। ਹਾਂਜੀ।
ਤੇ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਜਾਨੀ ਨੁਕਸਾਨ ਇਹੋ ਹੀ ਹੈ ਜੀ, ਆਹ ਕਾਰ ਵਾਲੇ ਦਾ ਹੋਇਆ ਲੱਗਦਾ।
ਹੁਣ ਅੱਗ ਬੁਝਾਈ ਬੁਝ ਗਈ?
ਹਾਂਜੀ, ਇਸ ਟਾਈਮ ਅੱਗ ਤੇ ਬਿਲਕੁਲ ਕਾਬੂ ਪਾ ਲਿਆ ਗਿਆ ਜੀ। ਉਸ ਤੋਂ ਬਾਅਦ ਅਗਲੀਆਂ ਜਿਹੜੀਆਂ ਟੀਮਾਂ ਹੈਗੀਆਂ ਵਾ ਜੋ ਪ੍ਰਸ਼ਾਸਨ ਦੀਆਂ।
ਕਿੰਨੀਆਂ ਕਿੰਨੀਆਂ ਗੱਡੀਆਂ ਕਿੰਨੀਆਂ ਲੱਗੇ ਪਾਣੀ ਦੀਆਂ?
ਪਾਣੀ ਦੀਆਂ ਗੱਡੀਆਂ ਜੀ ਪੰਜ ਛੇ ਗੱਡੀਆਂ ਲੱਗ ਚੁੱਕੀਆਂ ਪਾਣੀ ਦੀਆਂ ਜੀ। ਹਾਂਜੀ, ਕਿਉਂਕਿ ਅੱਗ ਬਹੁਤ ਤੇਜ਼ ਸੀ, ਟੈਂਕਰ ਦੂਜਾ ਸੀ ਉਹ ਤੇਲ ਵਾਲਾ ਜੀ, ਜਿਹਦੇ ਕਰਕੇ ਮਤਲਬ ਉਹਨੂੰ ਰਿਪੀਟ ਕਰਨਾ ਪੈ ਰਿਹਾ ਸੀ ਬਾਰ-ਬਾਰ ਕਿ ਦੁਬਾਰਾ ਕੋਈ ਤਰ੍ਹਾਂ ਦੀ ਦਿੱਕਤ ਮਤਲਬ ਜਲਦੀ ਕੋਈ ਨਾ ਆ ਜਾਵੇ ਦੁਬਾਰਾ ਕਿਤੇ ਅੱਗ ਅੱਗ ਕਿਸੇ ਸਾਈਡ ਤੇ ਪਣਪ ਸਕਦੀ ਹੈ।
ਇਹ ਨਾ ਹਾਈਵੇ ਤੇ ਪੁਲ ਦੇ ਉੱਤੇ ਤੇ ਤੇਲ ਦਾ ਟੈਂਕਰ ਸੀ, ਦੂਜੇ ਬੰਨੇ ਕਾਰ ਸੀ। ਪਤਾ ਹੁਣ ਤੱਕ ਲੱਗਿਆ ਵੀ ਤੇਲ ਦਾ ਅਗਲਾ ਟਾਇਰ ਜਿਹੜਾ ਫਟਿਆ, ਉਹਦੇ ਨਾਲ ਰੋਂਗ ਸਾਈਡ ਜਾ ਕੇ ਤੇ ਕਾਰ ਆਹਮੋ ਸਾਹਮਣੇ ਟੱਕਰ ਹੋਈ ਆ, ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਇਮੀਡੀਏਟ ਮੌਕੇ ਤੇ ਬੁਲਾ ਕੇ ਅੱਗ ਬੁਝਾਤੀ ਆ। ਹੁਣ ਅਗਲੇ ਹਾਲਾਤ ਦੇਖਦੇ ਆ।
ਹਾਂਜੀ, ਗੱਡੀ ਕਿਹੜੀ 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 ਸੀ?
ਇਹ ਉਹ ਨਹੀਂ ਹਲੇ ਤੱਕ ਪਤਾ ਲੱਗਾ ਤੇ
ਕੋਈ ਬੰਦੇ ਵਿੱਚ ਡੈਥ
ਅ- ਦੋ ਨਜ਼ਰ ਆ ਰਹੀਆਂ, ਬਾਕੀ ਹੁਣ ਵੈਰੀ- ਦੇਖਦੇ, ਵੈਰੀਫਾਈ ਕਰਦੇ ਆ।
ਕੋਈ ਹੋਰ ਉਹਦੇ ਗੱਡੀ ਨਾਲ
ਡਰਾਈਵਰ ਨਹੀਂ, ਉਹ ਡਰਾਈਵਰ ਤਾਂ ਹੁਣ ਦੇਖਦੇ ਹਾਂ ਸਰ, ਜਿਹੜਾ ਅੱਗ- ਕਾਬੂ ਪਾ ਲਿਆ ਗਿਆ ਜੀ ਅੱਗ।
ਅੱਗ ਤੇ ਅੱਗ ਤੇ ਕਾਬੂ ਕਰ ਲਿਆ?
ਹੋਏਗਾ।
ਡਰਾਈਵਰ ਦਾ ਜੋ ਪਤਾ ਲੱਗਿਆ, ਡਰਾਈਵਰ ਕਹਿੰਦੇ ਇੱਥੇ ਸਾਈਡ ਤੇ ਕਿਤੇ ਅਹ, ਚਲਾ ਗਿਆ, ਫਰਾਰ ਹੋ ਗਿਆ।
ਕੀ ਫਰਾਰ ਹੋ ਗਿਆ?
ਕੀ ਗੱਲ ਕੀ ਹੋਈ ਜੀ ਸ਼ੁਰੂ ਤੋਂ ਪਤਾ?
ਸ਼ੁਰੂਆਤ ਇਹੀ ਆ ਜੀ, ਅਹ, ਟਰੱਕ ਸੀਗਾ ਜਿਹੜਾ ਇਹ ਤੇਲ ਵਾਲਾ ਭਰ ਕੇ ਆਇਆ ਸੀ ਤੇ ਉਹਦਾ ਟਾਇਰ ਕਹਿੰਦੇ ਦੱਸਣ ਮੁਤਾਬਕ ਆ ਵੀ ਟਾਇਰ, ਬਾਕੀ ਤਾਂ ਹੁਣ ਬਾਅਦ ਦੇ ਵਿੱਚ ਤਫਤੀਸ਼ 'ਚ ਪਤਾ ਲੱਗੂਗਾ, ਟਰੈ- ਟਾਇਰ ਫਟ ਗਿਆ, ਉਹ ਡਿਵਾਈਡਰ ਨੂੰ ਕ੍ਰਾਸ ਕਰਕੇ ਰੋਂਗ ਸਾਈਡ ਆ ਕੇ ਕਾਰ ਦੇ ਵਿੱਚ ਵੱਜਾ।
ਦੇਖ ਸਕਦੇ ਹੋ ਤੁਸੀਂ, ਸੁਣਿਆ ਕਿ
ਹਾਂਜੀ,
ਤੇ ਹੁਣ ਕੀ ਮਤਲਬ ਗ- ਗੱਡੀ ਵਿੱਚ ਕਿੰਨੇ ਸਵਾਰ ਸੀ ਜਿਹੜੇ ਵੱਜੇ ਗੱਡੀ?
ਦੋ ਦਾ ਪਤਾ ਲੱਗ ਰਿਹਾ, ਬਾਕੀ ਹੁਣ ਤੁਹਾਡੇ ਸਾਹਮਣੇ ਹੀ ਆ, ਅੱਗ ਤੇ ਕਾਬੂ ਪਾ ਲਿਆ ਤੇ ਬਾਕੀ ਹੁਣ ਇਹਨੂੰ ਸਾਈਡ ਤੇ ਕਰਕੇ ਪਤਾ।